ਉਹ ਬਣਾਉਣ ਜਾ ਰਿਹਾ ਨਿਊ ਬਲੌਗ ਤੇ ਚੱਲਦੇ ਆ। ਉੱਥੇ ਹੋਰ ਲੈ ਲੈ ਸੀ ਮੁੱਲ ਟਾਂਗਰ ਚਾਚੇ ਨੇ ਤੇ ਉਹ ਬਣਾਉਣ ਚੱਲਦੇ ਆ। ਆ ਤਾਂ ਅਸੀਂ ਆ ਗਿਆ ਆਪਾਂ ਟਰੈਕਟਰ ਗੱਲਾ ਲਾਂਗਾ ਰਾਤ ਮਿਲ ਦੀ ਤਾਂ ਕਰਕੇ ਦੇਖੋ ਮਾਰਦਾ ਲਾਟ। ਤਾਂ ਕਹਿੰਦਾ ਮੇਰਾ ਬਲੌਗ ਬਣਾ ਪਚਵੰਜਾ ਵਾਲਾ, ਕਹਿੰਦਾ ਆਪਾਂ ਬਲੌਗ ਬਣਾਉਣੇ ਆ ਬਾਈ ਦਾ। ਵਧੀਆ ਚੱਲੀ ਜਾਂਦਾ ਆਪਣੇ ਵਾਲਾ, ਇੱਕ ਬਾਣ ਨੇ ਦੋਏ ਨਾਲ ਦੀ ਪਲਿੰਜੀ ਵਾਲੀ ਆ ਵਿੱਚ। ਇਹ ਲਓ ਜਾਨ ਟਰੈਕਟਰਾਂ ਦੀ ਰੇਸ਼ਾ ਮਾਰਦਾ ਉਹ ਰੇਸ਼ਾ ਦੇਖ ਦੇ। ਤੀਜਾ ਟਰੈਕਟਰ ਵੀ ਆ ਗਿਆ, ਇਹ ਵੀ ਉੱਥੇ ਚੱਲੂਗਾ, ਤਿੰਨੇ ਇਕੱਠੇ ਚੱਲਣਗੇ। ਹਾਂ, ਇਹ ਚਲਾ ਦੇ ਬਸ ਜਾ ਕੇ, ਤਿੰਨੇ ਚੱਲਣ ਇੱਕ ਘੇਰੇ 'ਚ। ਫਿਰਦਾ ਤਿੰਨ ਝੋਟੇ ਚੱਲਦੇ। ਨਿਬੜ ਗਿਆ ਕੰਮ ਤੇ ਚੱਲਦੇ ਆਪਾਂ ਪਿੰਡ ਨੂੰ ਹੁਣ। ਰਾਤ ਆਈ ਆਪਾਂ ਟਰੈਕਟਰ ਆ ਗਏ ਸੀ ਘਰੇ, ਕਣਕ ਵੱਢੀ ਜਾਂਦੇ ਨਾਲੇ ਅੱਜ ਆਪਾਂ ਦਿਖਾਉਣਾ ਤੁਹਾਨੂੰ ਕਪੈਣ ਚੱਲਦੀ। ਉਹ ਚੱਲੀ ਜਾਂਦੀ ਆ ਕਪੈਣ ਆਪਣੇ, ਬਸ ਘਰ ਘਰ ਵਾਲਾ ਵਾਂ ਰਹਿੰਦਾ ਕਹਿੰਦੇ ਆਪਾਂ ਨਹਾਉਣੇ ਨੂਣੇ। ਦੇਖੋ ਜੀ ਉਹ ਅੱਠ ਤੇ ਆਉਣ ਦਾ ਮਸ਼ਾਲ ਚੱਲਦੀ ਆ।